ਅੱਜ ਅਸੀਂ ਭਾਬੀ ਜੀ ਹੋਣਾਂ ਦਾ ਕੱਢਦੇ ਹਾਂ ਵਹਿਮ।
ਕੀ ਜਾਣਾ ਤੇਰੇ ਕੋਲ, ਕੱਲੀ ਗੁਲਾਬ ਜਾਮਨੂੰ ਬਣਾ ਬਣਾ ਖਾਈ ਜਾਨੀ ਆ ਤੇ ਸਾਡੇ ਵਾਸਤੇ ਤੇ ਤੇਰੇ ਕੋਲ ਟਾਈਮ ਨਹੀਂ ਨਿਕਲਦਾ। ਹੈਂ?
ਵੇਖ ਲਓ ਭਾਬੀ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਆ।
ਨਹੀਂ, ਸਹੀ ਗੱਲ ਆ ਕਿ ਜਿਹੜੀ ਗੱਲ ਹੈਗੀ ਆ।
ਚੱਲ ਕੋਈ ਨੀ।
ਆਪਣਾ ਤਾਂ ਨਾ ਵੀਡੀਓ ਬਣਾਉਣ ਤੋਂ ਟਾਈਮ ਨਹੀਂ ਲੱਗਦਾ। ਵੀਡੀਓ ਬਣਾਵੇਂ, ਟਾਈਮ ਕੱਢ ਕੇ ਉਹਦੇ ਕੋਲ ਜਾਵੇਂ ਤੇ ਫਿਰ ਹੀ ਤੈਨੂੰ ਉਹ ਬਣਾ ਕੇ ਖਵਾਵੇ।
ਚੱਲ ਕੋਈ ਨਹੀਂ, ਵੇਖ ਲੈ ਮਰਜ਼ੀ ਏ, ਆਪ ਖਾਂਦੀ ਸਾਨੂੰ ਖਵਾਉਂਦੀ ਨਹੀਂ ਆ, ਸਾਡਾ ਤੇ ਜੀ ਕਰਦਾ।
ਤੁਸੀਂ ਟਾਈਮ ਕੱਢੋ ਯਾਰ, ਮੈਂ ਸਪੈਸ਼ਲ ਬੁਲਾ ਕੇ ਫੇਰ ਤੁਹਾਨੂੰ ਬਣਾ ਕੇ ਖਵਾਵਾਂਗੀ।
ਸਪੈਸ਼ਲ ਬੁਲਾਉਣਾ ਤੇ ਫੇਰ ਖਵਾਉਣਾ।
ਕੀ ਖਵਾਲੇਂਗੀ ਸਾਨੂੰ ਬਣਾ ਕੇ ਸਪੈਸ਼ਲ? ਕੀ ਖਵਾਲੇਂਗੀ ਬਣਾ ਕੇ?
ਹੈਂ?
ਅੱਗੇ ਤੇ ਆਪਣੀ ਭੈਣ ਨੂੰ ਬਣਾ ਕੇ ਖਵਾ ਦਿੰਦਾ।
ਹਾਏ, ਉਹੀ ਨਹੀਂ ਸਰਦੀ ਗੱਲ, ਹੁਣ ਸਾਨੂੰ ਕੀ ਬਣਾ ਕੇ ਖਵਾ ਲੈਣਾ ਦੱਸ ਦੇ।
ਮੈਂ ਉਹ ਕੱਦੂ ਬਣਾ ਕੇ ਖਵਾ ਦਿੰਦੀ ਤੁਹਾਨੂੰ।
ਨਾ ਨਾ ਭਾਈ, ਕੱਦੂ ਕੌੜੇ ਬਣਦੇ ਅੱਜ ਕੱਲ।
ਕੌੜੇ ਜੇ ਕੱਦੂ ਬਣਦੇ ਆ, ਇਹਨਾਂ ਦਾ ਤੇ ਨਾਂ ਨਾ ਲੈ ਸਾਡੇ ਲਾਗੇ।
ਨਾਲੇ ਬਾਹਰ ਦੇ ਨਾਲ ਹੀ ਚੰਗੇ ਲੱਗਦੇ, ਹੁਣ ਨੀ ਸਵਾਦ ਲੱਗਦੇ।
ਆਹੋ,
ਕੱਦੂ ਕੌੜੇ ਨਹੀਂ ਬਣਦੇ, ਬੜੇ ਸਵਾਦ ਬਣਦੇ ਆ। ਇਹਦੀ ਵੀ ਮੈਂ ਤੈਨੂੰ ਰੈਸਪੀ ਬਣਾ ਕੇ ਦੱਸ ਦਿੰਦੀ, ਤੈਨੂੰ ਖਵਾ ਕੇ ਦੱਸ ਦਿੰਦੀ ਆ, ਸ਼ਰਤ ਲਾ ਲਾ ਮੇਰੇ ਨਾਲ, ਇਹ ਕੌੜੇ ਨਹੀਂ, ਕੌੜੇ ਨਹੀਂ ਬਣਨੇ।
ਜਿਹੜੇ ਤਰੀਕੇ ਨਾਲ ਮਰਜ਼ੀ ਬਣਾ ਲਾ, ਕੱਦੂ ਨੇ ਕੱਦੂ ਹੀ ਰਹਿਣਾ, ਪਨੀਰ ਤੇ ਬਣ ਨਹੀਂ ਜਾਣਾ।
ਪਨੀਰ ਨਹੀਂ ਬਣਦਾ, ਪਰ ਇਹ ਤੋਂ ਕੋਫਤੇ ਤੇ ਬਣਦੇ ਨਾ, ਜੋ ਮਰਜ਼ੀ ਬਣਾ ਲਾ, ਵੰਨ ਸਵੰਨੀਆਂ ਵੈਰਾਈਟੀਆਂ ਬਣ ਜਾਂਦੀਆਂ ਵਾ।
ਉਹ ਬਣ ਤੇ ਜਾਂਦੀਆਂ ਵਾ।
ਤੂੰ ਕੋਫਤੇ ਬਣਾ ਲਾ, ਦਾਲ ਕੱਦੂ ਬਣਾ ਲਾ, ਰਾਇਤਾ ਬਣਾ ਲਾ, ਫਿਰ ਵੀ ਉਹ ਕੱਦੂ ਦਾ ਕੱਦੂ ਹੀ ਰਹਿਣਾ, ਪਨੀਰ ਨਹੀਂ ਬਣ ਜਾਣਾ।
ਪਨੀਰ ਨਹੀਂ ਬਣਨਾ, ਕੀ ਪਤਾ ਭੈਣ ਮੇਰੀ ਕੋਈ ਪਨੀਰ ਹੀ ਬਣਾ ਦੇ, ਇਹ ਕੋਈ ਪਤਾ ਭੈਣੇ।
ਨਹੀਂ ਨਹੀਂ, ਪਰ ਇੱਕ ਗੱਲ ਹੈਗੀ ਆ, ਮੈਂ ਵੀ ਪਹਿਲੀ ਵਾਰੀ ਪਰਖਦੀ ਆ ਇਹ ਕੌੜੇ ਬਣਦੇ ਆ ਕਿ ਮਿੱਠੇ ਬਣਦੇ।
ਹਾਂ
ਗੱਲ ਇਹ ਆ ਨਾ, ਮੰਮੀ ਵੀ ਕਹਿਣ ਡੇ ਇੱਕ ਦਿਨ ਵੀ ਇਹ ਕੌੜੇ ਬਣਦੇ ਆ, ਤੇ ਪਰ ਇਹ ਕੌੜੇ ਨਹੀਂ ਬਣਦੇ।
ਹਾਂ, ਅੱਛਾ,
ਮੈਂ ਵੀ ਟਰਾਈ ਕਰਨਾ ਵੇ, ਮੈਂ ਹੁਣ ਸਾਬਤ ਇਹਦੇ ਛੋਟੇ ਛੋਟੇ ਕੱਦੂ ਆ ਨਾ, ਇਹਨਾਂ ਦੀ ਬਣਾ ਕੇ ਵੇਖਣੀ ਆ ਇੱਕ ਰੈਸਿਪੀ ਕਿ
ਚਲ,
ਨਹੀਂ ਨਹੀਂ,
ਅਸਲ ਵਿੱਚ ਇਹ ਕੌੜੇ ਬਣਦੇ ਵੀ ਆ ਕਿ ਨਹੀਂ।
ਉਹਦਾ ਮੇਰੀ ਇਹ ਗੱਲ ਆ ਕਿ ਕੱਦੂ ਕੌੜੇ ਤੇ ਨਹੀਂ ਬਣਦੇ, ਅਸੀਂ ਕਹਿ ਦਿੱਤਾ ਕੌੜੇ, ਕਿੰਨੇ ਖਾਂਦੇ ਰਹੇ ਕੱਦੂ,
ਜਦੋਂ ਬੇਬਾਰੀ ਚੀਜ਼ ਹੋਵੇ ਫਿਰ ਉਹ ਸਵਾਦ ਵੀ ਨਹੀਂ ਆਉਂਦਾ।
ਨਹੀਂ ਆਉਂਦਾ।
ਨਾ।
ਭੈਣੇ ਤੂੰ ਬਣਾ ਕੇ ਵਿਖਾ।
ਨਹੀਂ ਨਹੀਂ, ਗੱਲ ਬੇਬਾਰੇ ਦੀ ਨਹੀਂ ਆ,
ਹਾਂ ਹਾਂ,
ਹੂੰ
ਗੱਲ ਇੱਕ ਜਿਹੜੇ ਕਹਿੰਦੇ ਨਿੱਕੇ ਕੱਦੂ ਆ ਨਾ, ਉਹ ਕੌੜੇ ਬਣਦੇ ਆ, ਪਰ ਜਿਹੜੇ ਨਿੱਕੇ ਕੱਦੂ ਮੇਰੇ ਹਿਸਾਬ ਨਾਲ ਕੌੜੇ ਨਹੀਂ ਬਣਦੇ।
ਹੂੰ
ਚਲੋ ਤੁਸੀਂ ਖਵਾ ਦਿਓ ਬਣਾ ਕੇ, ਅਸੀਂ ਵੇਖ ਲੈਨੇ।
ਵੇਖ ਲੈਨੇ, ਇਹ ਤਾਂ ਹੁਣ ਆਪਾਂ ਵੇਖਾਂਗੇ ਤਾਂ ਹੀ ਆ ਨਾ।
ਹੁਣ ਇਹ ਤੁਹਾਡਾ ਤਜਰਬਾ ਹੀ ਆ ਹਨਾ, ਹੁਣ ਕਹਿ ਨਹੀਂ ਸਕਦੇ, ਤੁਸੀਂ
ਆਹੋ।
ਚੱਲ ਠੀਕ ਆ, ਬਣਾ ਕੇ ਤੇ ਮੈਂ ਜ਼ਰੂਰ ਵੇਖੂੰਗੀ
ਬਣਾਓਗੇ ਤੇ ਅਸੀਂ ਖਾਵਾਂਗੇ ਹਨਾ।
ਚੱਲ
ਆਹੋ, ਹੋਰ
ਕਿੱਦਾਂ ਦੇ ਬਣਦੇ ਆ।
ਠੀਕ ਆ।
ਫਿਰ ਅਸੀਂ ਤੁਸੀਂ ਬਣਾ ਕੇ ਵੇਖੋਗੇ ਤੇ ਸਾਨੂੰ ਖਵਾਓਗੇ ਵੀ, ਵੇਖਣੇ ਨਹੀਂ ਆ।
ਤੇ ਨਹੀਂ, ਹੁਣ ਮੇਰੀ ਗੱਲ ਸੁਣੋ, ਹੁਣ ਜਾਣਾ ਸਾਡੇ ਨਾਲ ਕਿ ਨਹੀਂ ਜਾਣਾ?
ਹਾਂ।
ਨਹੀਂ, ਹੁਣ ਤੁਸੀਂ ਸਾਨੂੰ ਸੱਦੇਗੀ ਤਾਂ ਹੀ ਆਵਾਂਗੇ ਹਨਾ, ਆਪੇ ਆਂਦੀ ਸਪੈਸ਼ਲ ਸੱਦਣਾ।
ਵੇਖ ਲਓ ਹੁਣ ਗੱਡੀ ਲੱਗੀ ਆ, ਹੁਣ ਅਸੀਂ ਜੇ ਤੁਸੀਂ ਕਹੋ ਤੇ ਨਾਲ ਹੀ ਲੈ ਚੱਲਨੇ ਆ।
ਸਪੈਸ਼ਲ।
ਭੈਣੇ ਘਰ ਦੇ ਰੋਟੀ ਨੂੰ ਬੈਠੇ ਹੋਣੇ ਵਿਚਾਰੇ, ਉਹਨਾਂ ਨੂੰ ਰੋਟੀ ਕਿਹਨੇ ਦੇਣੀ ਆ? ਉਹਨੇ ਕਹਿਣਾ ਭੈਣ ਨਾਲ ਚੜ ਕੇ ਚਲ ਗਈ ਆ ਗੱਡੀ 'ਚ
ਚਲੋ
ਆਹੋ।
ਹਨਾ।
ਚਲੋ ਠੀਕ ਆ, ਓਕੇ।
ਹਾਂ ਹਾਂ, ਕੋਈ ਨੀ, ਤੂੰ ਬਣਾਈ ਕੱਦੂਆਂ ਦੇ ਕੋਫਤੇ ਖਾ ਲਾਂਗੇ, ਰਾਇਤਾ ਵੀ ਖਾ ਲਾਂਗੇ, ਦਾਲ ਕੱਦੂ ਵੀ ਖਾ ਲਾਂਗੇ।
ਹੈਂ,
ਜੇ ਕੱਦੂ ਕੌੜੇ ਹੋਏ ਫਿਰ ਤੈਨੂੰ ਪੁੱਛਣਾ।
ਆਹੋ।
ਫੇਰ ਡੰਡਾ ਫਿਰੂਗਾ ਡੰਡਾ।
ਵੇਖ ਲਾ ਮਰਜ਼ੀ ਹੈਂ, ਡੰਡਾ ਪੂਰਾ ਕੇ ਫਿਰਨਾ ਹੀ ਆ ਫਿਰ ਹਨਾ।
ਚੱਲ ਵੇਖ ਲੈਨੇ ਕਿੱਦਾਂ ਦੇ ਬਣਦੇ ਆ, ਬਣਾਉਣੇ ਹੀ ਆ।
ਆਹੋ, ਹੋਰ ਹੋਰ
ਚਲੋ ਠੀਕ ਆ, ਕੋਈ ਨਹੀਂ ਆ, ਦਿਨ ਥੋੜੇ ਜਿਹੇ ਵਧੀਆ ਲੱਗਦੇ ਆ ਨਾ, ਸਪੈਸ਼ਲ ਪਾਰਟੀ ਹੋਊਗੀ ਤੁਹਾਨੂੰ।
ਫਿਰ ਬਣਾ ਕੇ ਵੇਖਦੇ ਆ। ਚਲੋ ਵਧੀਆ ਵਧੀਆ, ਕੋਈ ਗੱਲ ਨੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਵੀ ਵੀਡੀਓ ਸ਼ੂਟ ਕਰ ਰਹੇ ਸੀਗੇ ਦਰਾਣੀ ਦੀਆਂ ਚਲਾਕੀਆਂ SCK brother channel ਤੇ, ਤੇ ਨਾਲ ਦੀ ਨਾਲ ਭਾਬੀ ਜੀ ਹੁਣੇ ਵੀ ਆ ਟੱਕਰੇ ਨੇ ਸਾਨੂੰ। ਤੇ ਬਾਕੀ ਆਪਣੀਆਂ ਗੱਲਾਂ ਬਾਤਾਂ ਹੋ ਚੁੱਕੀਆਂ ਵਾ, ਤੇ ਨਾਲ ਦੀ ਨਾਲ ਆਪਾਂ ਜਿਹੜੇ ਨਿੱਕੇ ਨਿੱਕੇ ਕੱਦੂ ਆ ਇਹਨਾਂ ਨੂੰ ਤੋੜ ਲੈਂਦੇ ਆ। ਫਿਰ ਇਹਦਾ ਆਪਾਂ ਰਿਜ਼ਲਟ ਵੇਖਦੇ ਹਾਂ ਬਣਾ ਕੇ ਕਿ ਕੌੜੇ ਬਣਦੇ ਆ ਕਿ ਜਾਂ ਸਹੀ ਬਣਦੇ ਆ। ਜਿਹੜੇ ਬਿਲਕੁਲ ਛੋਟੇ ਕੱਦੂ ਹੁੰਦੇ ਆ, ਬੇਬੀ ਨਿੱਕੇ, ਇਹਨਾਂ ਦੀ ਰੈਸਿਪੀ ਬਣਾ ਕੇ ਆਪਾਂ ਚੈੱਕ ਕਰਨੀ ਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾ ਕੇ ਫਿਰ ਟਰਾਈ ਕਰਕੇ ਇਹਨਾਂ ਦਾ ਵਹਿਮ ਕੱਢ ਕੇ ਖਵਾ ਕੇ ਤੇ ਫਿਰ ਵੇਖਦੇ ਹਾਂ। ਜੇਕਰ ਤੇ ਵਧੀਆ ਬਣਿਆ ਬਹੁਤ, ਜਿਹੜਾ ਮੇਰੇ ਮਨ ਦੇ ਵਿੱਚ ਹੈਗਾ ਆ ਕਿ ਇਸ ਤਰੀਕੇ ਨਾਲ ਬਣ ਸਕਦੀ ਆ, ਫਿਰ ਆਪਾਂ ਵੀਡੀਓ ਵੀ ਸ਼ੇਅਰ ਕਰਾਂਗੇ, ਬਣਾ ਕੇ ਦਿਖਾਈ ਵੀ ਜਾਊਗੀ ਵੀਡੀਓ ਕਿ ਇੱਕ ਦੋ ਵਿਸਲ ਦੇ ਵਿੱਚ ਹੀ ਕਿੰਨੇ ਨਰਮ ਜਿਹੇ ਬਣ ਕੇ ਤੇ ਕਿੰਨੇ ਵਧੀਆ ਲਾਜਵਾਬ ਇਹਨਾਂ ਦਾ ਸਵਾਦ ਹੁੰਦਾ ਆ। ਬਾਕੀ ਇਹਦਾ ਕਟਿੰਗ ਕੀਤਿਆਂ ਬਣਾਵਾਂਗੇ ਚੀਰੇ ਦੇ ਕੇ। ਤਾਂ ਕੱਦੂ ਆਪਾਂ ਲਏ ਆ ਤੋੜ, ਤੇ ਹੈ ਬਿਲਕੁਲ ਛੋਟੇ ਛੋਟੇ ਆ। ਇਹਨਾਂ ਦੀ ਜਿਹੜੀ ਆ ਮਤਲਬ ਕਿ ਜਦੋਂ ਆਪਾਂ ਸਬਜ਼ੀ ਬਣਾਉਣੀ ਆ ਤੇ ਵੇਖਾਂਗੇ ਕਿੰਨਾ ਕੁ ਅਲੱਗ ਸਵਾਦ ਆਉਂਦਾ ਆ। ਜਿਹੜੇ ਇਹਨਾਂ ਦੇ ਛੋਟੇ ਛੋਟੇ ਫੁੱਲ ਵਾ ਉੱਪਰ ਲੱਗੇ ਵੀ ਫਾਇਦੇਮੰਦ ਆ, ਇਹਨਾਂ ਦਾ ਆਪਾਂ ਇਸਤੇਮਾਲ ਵਿੱਚ ਕਰਾਂਗੇ ਸਬਜ਼ੀ 'ਤੇ। ਬਾਕੀ ਆਪ ਪਹਿਲਾਂ ਟਰਾਈ ਕਰਕੇ ਫਿਰ ਇਹਦੀ ਜਿਹੜੀ ਰੈਸਿਪੀ ਆਪਾਂ ਸ਼ੇਅਰ ਕੀਤੀ ਜਾਊਗੀ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।